ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਵੈੜਾਂ ਦਿਖਾਵਾਂਗੇ, ਦੋਵੇਂ ਬਿਲਕੁਲ ਤਾਜ਼ੀਆਂ ਹੀ ਸੂਈਆਂ ਵਾ। ਆਪਾਂ ਪਹੁੰਚੇ ਹਾਂ ਵੀਰ ਬਗੀਚੇ ਸਿੰਘ ਹੁਣਾਂ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਆਜੋ ਭਾਜੀ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਬਹੁਤ ਵਧੀਆ ਵੀਰ ਜੀ, ਕਿਰਪਾ ਮਹਾਰਾਜ ਦੀ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ, ਕਿਰਪਾ ਜੀ ਵਾਹਿਗੁਰੂ ਦੀ।
ਚਲੋ ਵਧੀਆ ਚਾਹੀਦਾ।
ਹਾਂਜੀ, ਤੇ ਵੀਰ ਜੀ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਮੇਰਾ ਬਗੀਚਾ ਸਿੰਘ ਤੇ ਵੀਰ ਜੀ ਸ਼ਹਿਰ ਆਪਣਾ ਅਜਨਾਲਾ ਤੇ ਜੀ ਜ਼ਿਲ੍ਹਾ ਵੀਰ ਜੀ ਅੰਮ੍ਰਿਤਸਰ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ ਜੀ ਅਠੱਤਰ ਇੱਕ ਚਾਲੀ ਚੌਵੀ ਚਾਰ ਸਤਾਈ ਵੀਰ ਜੀ।
ਭਾਜੀ ਫੋਨ ਨੰਬਰ ਬੋਲ ਦਿਓ। ਠੀਕ ਹੈ ਜੀ।
ਹਾਂਜੀ ਹਾਂਜੀ ਭਾਜੀ।
ਤੇ ਦੱਸਿਓ ਭਾਜੀ ਆ ਪਹਿਲੇ ਨੰਬਰ ਤੇ ਵੈੜ।
ਹਾਂਜੀ ਵੀਰ ਜੀ, ਇਹ ਜੇ ਮਤਲਬ ਵੀ ਇਹਨੂੰ ਸੂਈ ਨੂੰ ਕੋਈ ਡੇਢ ਲਾ ਲੇ, ਕੋਈ ਦੋ ਲਾ ਲੇ।
ਅੱਛਾ ਜੀ।
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ। ਲਓ ਜੀ, ਡੇਢ ਲਾ ਲੇ ਕੋਈ ਦੋ ਲਾ ਲੇ।
ਤੇ ਹਾਂਜੀ ਹਾਂਜੀ ਵੀਰ ਜੀ।
ਦੁੱਧ ਭਾਜੀ?
ਦੁੱਧ ਵੀਰ ਜੀ ਮਤਲਬ ਵੀ ਇਹ ਬੱਚਾ ਤਾਂ ਮਰ ਗਿਆ ਜੇ, ਮੈਂ ਤੁਹਾਨੂੰ ਵੀਡੀਓ ਵਿਖਾ ਦਿੰਦਾ ਵਾਂ।
ਠੀਕ ਹੈ ਜੀ।
ਤੇ
ਸੂਆ ਕਿੰਨਵਾਂ ਸੂਈ ਆ?
ਸੂਆ ਵੀਰ ਜੀ ਇਹ ਕੋਈ ਦੂਸਰਾ ਲਾ ਲੇ, ਕੋਈ ਤੀਸਰਾ ਲਾ ਲੇ।
ਠੀਕ ਹੈ ਜੀ।
ਆਹ ਵੇਖੋ ਮਿਲ ਜਾਂਦਾ ਬਣਾਈ ਸੀ ਵੀਡੀਓ ਜੀ।
ਲਓ ਜੀ, ਜਵਾਕ ਦੀ ਵੀਡੀਓ ਆਪਾਂ ਦਿਖਾ ਦਿੰਦੇ ਆ।
ਆਹ ਵੇਖੋ।
ਆਹ ਵਾਲਾ ਜਵਾਕ ਜੇ ਤੇ ਮਰ ਗਿਆ ਵਾ, ਤੇ ਆਹ ਵਾਲੀ ਵੈੜ ਜੇ।
ਹਾਂਜੀ ਹਾਂ ਹਾਂਜੀ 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 ਹਾਂਜੀ।
ਠੀਕ ਹੈ ਜੀ, ਇਹੋ ਹੀ ਆ ਵੈੜ। ਤੇ ਮੌਕੇ ਤੇ ਭਾਜੀ ਦੁੱਧ ਕਿੰਨਾ?
ਹੁਣ ਵੀਰ ਜੀ ਜਿਹੜਾ ਚੋ ਕੇ ਲੈ ਲੈ ਜਾਣਾ ਵੀਰ ਜੀ ਸੱਤ ਲੀਟਰ ਦੁੱਧ ਜੇ।
ਅੱਛਾ ਜੀ।
ਹਾਂਜੀ, ਹੁਣ ਵੀਰ ਜੀ ਪੂਰਾ ਜਿਹੜਾ ਸੱਤ ਲੀਟਰ ਆਪਾਂ ਚੋ ਲੈਣਾ ਵਾ। ਉਹ ਤਰ੍ਹਾਂ ਮਤਲਬ ਵੀ ਅੱਠ ਸਾਢੇ ਅੱਠ ਨੌ ਕਿਲੋ ਹੈਗਾ ਸੀ, ਉਹ ਥੋੜੀ ਉਹਦੇ ਕਰਕੇ ਬੱਚੇ ਬੱਚੇ ਫਿਰ ਡਿੰਗੀ ਜੇ ਘਟ ਗਈ ਜੇ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ, ਠੀਕ ਹੈ।
ਹਾਂਜੀ ਵੀਰ ਜੀ।
ਲਓ ਜੀ, ਦੁੱਧ ਵੱਧ ਹੀ ਬਾਈ ਕਹਿੰਦਾ ਕਿ ਥੋੜਾ ਜਿਹਾ ਬੱਚੇ ਦਾ ਕੀਤਾ ਵਾ, ਉਹਦੇ ਕਰਕੇ ਦੁੱਧੋਂ।
ਹਾਂਜੀ ਹਾਂਜੀ। ਹੁਣ ਵੀਰ ਜੀ ਸੱਤ ਕਿਲੋ ਵੀਰ ਜੀ ਦੋ ਟਾਈਮ ਕੋਈ ਜਿਸ ਤਰ੍ਹਾਂ ਮਰਜ਼ੀ ਵੀਰ ਭਰਾ ਚੋਕ ਲੈ ਜੇ। ਛੇ ਤੋਂ ਛੇ ਵਜੇ ਛੇ ਵਜੇ ਚੋਈ ਦੀ, ਕੋਈ ਟਾਈਮ ਟੂਮ ਨਹੀਂ ਜੀ ਆਪਾਂ ਲਾਇਆ।
ਠੀਕ ਹੈ। ਅੱਛਾ ਜੀ।
ਹਾਂਜੀ ਵੀਰ ਜੀ।
ਠੀਕ ਹੈ ਜੀ, ਖੋਲ ਦਿਓ ਬਾਈ ਜੀ, ਫਿਰ ਖੋਲ ਕੇ ਵਿਖਾ ਦਈਏ। ਲਓ ਜੀ, ਕੱਦ ਕਾਠ ਜਿਹੜਾ ਚੰਗਾ ਵਾ ਕਰਮ ਵਾਲੀ ਦਾ। ਤੇ ਬਾਈ ਸੱਜਰ ਨੇ ਫਿਰ ਕਿੰਨਾ ਕੁ ਭਰਿਆ?
ਸੱਜਣ ਵੀਰ ਜੀ ਕੋਈ ਤੁਹਾਨੂੰ ਪਤਾ ਸੇਵਾ ਨਾਲ ਹੀ ਕੋਈ ਦਿੰਦੀ ਰਹੀ ਹੋਣੀ, ਕੋਈ ਤੇਰਾਂ ਤੇਰਾਂ ਚੌਦਾਂ ਕਿਲੋ ਤੇ ਵੀਰ ਜੀ ਕਰਦੀ ਰਹੀ ਹੋਊਗੀ।
ਬਿਲਕੁਲ ਬਿਲਕੁਲ, ਕੱਦ ਦੇ ਹਿਸਾਬ ਨਾਲ ਦੇਣਾ ਚਾਹੀਦਾ ਇਹਨੂੰ।
ਤੇ ਇੱਕ ਵੀਰ ਜੀ ਹੋਰ ਜੇ ਦੂਜਾ ਮੇਰਾ ਟੀਕਾ ਇਹਨੂੰ ਲੱਗਾ ਜੇ, ਮੇਰੇ ਸੁਣਾ ਹੋ ਹੀ ਗਏ ਜੇ ਕੋਈ ਦਸ ਬਾਰਾਂ ਦਿਨ, ਕੋਈ ਪੰਦਰਾਂ ਕੁ ਦਿਨ ਹੋ ਹੀ ਗਏ ਹੋਣਗੇ ਟੀਕਾ ਟੂਕਾ ਲੱਗੇ।
ਅੱਛਾ ਜੀ।
ਬਾਕੀ ਠੰਡੀ ਠੰਡੀ ਆ।
ਠੀਕ ਆ, ਠੀਕ ਆ। ਲਓ ਜੀ, ਟੀਕਾ ਵੀ ਭਰਿਆ ਜੇ ਗਾਂ, ਕੋਈ ਉਸ ਹਿਸਾਬ ਨਾਲ ਵੀਰ ਭਰਾ ਜਾ ਕੇ ਸਾਂਭ ਕਰੇ।
ਹਾਂ, ਟੀਕਾ ਭਰਿਆ ਤੇ ਆਹ ਤੇ ਜੇ ਕੋਈ ਨਿਕਲ ਆਵੇ ਕਿਸੇ ਦੀ ਕਿਸਮਤ ਹੈ।
ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ। ਪਰ ਗਰੰਟੀ ਗਰੰਟੀ ਨਹੀਂ ਜੀ ਆਪਾਂ ਦੇਣੀ।
ਨਹੀਂ ਨਹੀਂ, ਬਿਲਕੁਲ ਜੀ, ਚੌਦਾਂ ਪੰਦਰਾਂ ਦਿਨਾਂ ਦੀ ਗਰੰਟੀ ਕੋਈ ਨਹੀਂ ਹੁੰਦੀ, ਤੇ ਸਾਰੇ ਭਰਾਵਾਂ ਨੂੰ ਪਤਾ ਹੀ।
ਹਾਂਜੀ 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 ਹਾਂਜੀ। ਬਾਕੀ ਜੇ ਹਿਸਾਬ ਲਾਈਏ ਅੱਜ ਤਰ੍ਹਾਂ ਇਹ ਆ ਰਾਜੀ ਦੀ ਜਾਬ ਦੀ ਕੋਈ ਪਤਾ ਵੀ ਨਹੀਂ ਕੋਈ।
ਠੀਕ ਹੈ, ਠੀਕ ਹੈ। ਲਓ ਜੀ, ਬਾਕੀ ਰਾਜੀ ਰੂਜੀ ਕਰਮ ਵਾਲੀ ਪੂਰੀ ਆ, ਕੱਦ ਕਾਠ ਵੀ ਚੰਗਾ ਤੇ ਥਣ ਥੁਣ ਵੀ ਜਿਹੜਾ ਚੰਗਾ ਲੱਗਾ ਵਾ, ਗੈਪ ਤੇ ਲੱਗਾ ਥਣ।
ਹਾਂ, ਉਹ ਕੋ ਕਿਸੇ ਦੀ ਕਿਸਮਤ। ਇਸ ਤਰ੍ਹਾਂ ਹੀ ਇਸ ਤਰ੍ਹਾਂ ਹੀ ਵੀਰ ਜੀ ਭਾੜਾ ਪਾ ਕੇ ਚੋ ਲੈਣੀ ਜੇ, ਤੇ ਕੋਈ ਥਣ ਦੇ ਵਿੱਚ ਕੋਈ ਭੂਰ ਛੱਟਾ ਨਹੀਂ ਹੈ, ਤੇ ਚੌਵੇਂ ਥਣ ਇੱਕੋ ਜਿਹੇ, ਕੋਈ ਵਾਧ ਘਾਟ ਨਹੀਂ ਜੇ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ, ਠੀਕ ਆ।
ਹਾਂਜੀ ਵੀਰ ਜੀ।
ਲਓ ਜੀ, ਬਰਾਬਰ ਆ ਚੌਵੇਂ ਥਣ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਵਾ ਕਰਮ ਵਾਲੀ ਦਾ, ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ।
ਠੀਕ। ਹਾਂਜੀ, ਪੂਰੀ ਬਹੁਤ ਵੀਰ ਜੀ ਸੋਹਣੀ ਹੈ ਯਾਰ।
ਤੇ ਚਲੋ ਕੋਈ ਉਸ ਹਿਸਾਬ ਨਾਲ ਜਾ ਕੇ ਵੀਰ ਭਰਾ ਸਾਂਭ ਕਰੇ।
ਹਾਂਜੀ।
ਟੀਕਾ ਭਰੇ ਨੂੰ ਹੋ ਗਏ ਜੇ ਪੰਦਰਾਂ ਕੁ ਦਿਨ ਦੇ ਆਸ-ਪਾਸ ਟਾਈਮ।
ਹਾਂ, ਇੰਨੇ ਕੀ ਲਾਓ, ਕੋਈ ਪੰਦਰਾਂ ਕੋਈ ਘੱਟ ਹੀ ਹੋਣਗੇ ਅਜੇ।
ਅੱਛਾ ਜੀ।
ਹਾਂਜੀ
ਠੀਕ ਹੈ, ਠੀਕ ਆ। ਨਹੀਂ ਚਲੋ ਦੱਸਣਾ ਜ਼ਰੂਰੀ ਆ ਨਾ, ਕੋਈ ਸਾਂਭ ਜਾ ਕੇ ਉਸ ਹਿਸਾਬ ਨਾਲ।
ਹਾਂ ਹਾਂਜੀ ਹਾਂਜੀ। ਆਹ ਕੋਈ ਉਹ ਉਸ ਹਿਸਾਬ ਨਾਲ ਵੀ ਸਾਂਭ ਕਰ ਲਈ।
ਬਿਲਕੁਲ ਬਿਲਕੁਲ ਜੀ।
ਲਓ ਜੀ, ਇੱਧਰਲੀ ਸਾਈਡ ਤੋਂ ਵੀ ਚੈੱਕ ਕਰਾ ਦਿੰਦੇ ਆਪਾਂ।
ਇਸ ਤਰ੍ਹਾਂ ਹੀ ਵੀਰ ਜੀ ਪਹਾੜਾ ਪਾ ਕੇ ਆਪਾਂ ਚੋ ਲੈਣੀ ਆ।
ਅੱਛਾ ਜੀ।
ਹਾਂਜੀ ਹਾਂਜੀ। ਤੇ ਵਧੀਆ ਵਧੀਆ, ਬਹੁਤ ਵਧੀਆ ਵੀਰ ਜੀ, ਬਹੁਤ ਸੋਹਣੀ ਆ, ਕੱਦ ਕਾਠ ਵੱਡਾ ਵਾ।
ਥਣ ਥੁਣ ਜਿਹੜਾ ਚੰਗਾ ਵਾ, ਗੁਲਾਬੀ ਥਣ ਲੱਗਾ ਵਾ, ਚੌਵਾਂ ਨੁੱਕਰਾਂ ਤੇ ਕੱਲਾ ਕੱਲਾ ਲੱਗਾ ਪਿਆ ਵਾ।
ਜੇ ਕੋਈ ਸਾਂਭ ਲੂਗਾ ਤਾਂ ਅਗਲੇ ਸੂਏ ਰੁਪਈਆਂ ਦੀ ਜੇ, ਅਗਲੇ ਸੂਏ ਰੁਪਈਆਂ ਦੀ।
ਹਾਂਜੀ ਹਾਂਜੀ, ਰੁਪਈਆਂ ਦੀ ਹੈ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ।
ਤੇ ਮੁੱਲ ਭਾਜੀ ਇਹਦਾ?
ਮੁੱਲ ਵੀਰ ਜੀ ਚਲੋ ਆਪਾਂ ਤੇ ਮਹਿੰਗੀ ਲਈ ਸੀ, ਤੇ ਚਲੋ ਹੁਣ ਬੱਚਾ ਵੀ ਮਰ ਗਿਆ ਜੇ,
ਅੱਛਾ ਜੀ। ਹਾਂਜੀ,
ਹੁਣ ਦੇ ਦੀ ਬਾਈ ਹਜ਼ਾਰ ਦੀ।
ਕਰ ਦਈਏ ਜਾਇਜ਼ ਜਿਹਾ ਜੀ।
ਵੀਰ ਜੀ ਵੀਹ ਹਜ਼ਾਰ ਦੀ ਦੇ ਦਾਂਗੇ।
ਕਰ ਦਈਏ ਹੋਰ ਥੋੜਾ ਜਿਹਾ।
ਹੋਰ ਕਰ ਦਈਏ ਤੇ ਜ਼ਿਆਦਾ ਨਾ ਘਾਟਾ ਪਾਈਏ।
ਨਹੀਂ ਚਲੋ ਕਰ ਦੋ, ਅੰਦਰ ਕਰ ਦਈਏ ਵੀਰ।
ਚਲ ਇਹ ਵੀਰ ਜੀ ਹਜ਼ਾਰ ਰੁਪਏ ਛੱਡ ਦਾਂਗੇ।
ਠੀਕ ਹੈ। ਲਓ ਜੀ, ਉੱਨੀ ਹਜ਼ਾਰ ਦੀ ਜੇ, ਕੱਦ ਕਾਠ ਚੰਗਾ, ਕੋਈ ਸਾਂਭਣ ਵਾਲਾ ਭਰਾ ਖੜੇ ਜੇ, ਕੋਈ ਸਾਂਭ ਲੂਗਾ ਤੇ।
ਹਾਂਜੀ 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 ਹਾਂਜੀ। ਬਹੁਤਾ ਨਾ ਵੀਰ ਜੀ ਕੋਈ ਥੱਲੇ ਲਾਵੇ, ਕੋਈ ਆਖੇ ਪੰਦਰਾਂ ਸੋਲਾਂ ਲੈ ਲਾ ਵੀਰ ਜੀ, ਉਨੀ ਦੀ ਨਹੀਂ ਦੇਣੀ ਆਪਾਂ ਜਿਹੜੀ ਦੇਣੀ ਵੀਰ ਜੀ ਉੱਨੀ ਹਜ਼ਾਰ ਦੀ ਦੇ ਦਾਂਗੇ।
ਅੱਛਾ ਜੀ, ਠੀਕ ਆ ਠੀਕ ਆ ਠੀਕ ਆ। ਲਓ ਜੀ, ਉੱਨੀ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਕਿ ਹੁਣ ਛੋਟ ਛਾਪਾ ਹੀ ਕਰਾਂਗੇ, ਰੇਟ ਜਿਹੜਾ ਜਾਇਜ਼ ਪਾਤਾ ਵਾ।
ਉਹਦੇ ਵਿੱਚ ਕੋਈ। ਹਾਂਜੀ ਹਾਂਜੀ। ਕੋਈ ਇੱਥੇ ਆਣ ਕੋਈ ਜਿਸ ਤਰ੍ਹਾਂ ਮਰਜ਼ੀ ਲੀਟਰ ਮਾਰ ਕੇ ਖੜੇ, ਜਿਸ ਤਰ੍ਹਾਂ ਮਰਜ਼ੀ ਜਾਵੇ, ਸੱਤ ਲੀਟਰ ਹੈਗਾ ਜੀ।
ਠੀਕ ਹੈ ਭਾਜੀ।
ਇਹ ਨਹੀਂ ਸੱਤ ਆਖਣ ਡੇ ਆ ਤੇ ਮੁੜ ਕੇ ਦੋ ਕਿਲੋ ਨਿਕਲੂਗਾ, ਉਹ ਵਾਲਾ ਕੰਮ ਨਹੀਂ ਹੈਗਾ, ਭਾਵੇਂ ਦੋ ਟਾਈਮ ਕੋਈ ਚਾਰ ਟਾਈਮ ਚੋ ਕੇ ਖੜੇ।
ਹਾਂਜੀ। ਅੱਛਾ ਜੀ, ਠੀਕ ਹੈ ਠੀਕ ਆ। ਤੇ ਬਾਈ ਦੂਜੇ ਨੰਬਰ ਤੇ ਬੈਠ ਦੇ ਬਾਰੇ ਦੱਸਿਓ।
ਹਾਂਜੀ ਹਾਂਜੀ ਵੀਰ ਜੀ। ਇਹ ਵੈੜ ਜੇ ਵੀਰ ਜੀ ਮਤਲਬ ਵੀ ਇੱਕ ਥਾਂ ਦੀ ਤਿਲ ਜੇ।
ਅੱਛਾ ਜੀ,
ਹਾਂਜੀ, ਇਹ ਤਿਲ ਜੇ, ਇਹ ਤੇ ਸੂਈ ਨੂੰ ਮਤਲਬ ਵੀ ਜਾਂ ਤੀਜਾ ਜਾਂ ਚੌਥਾ ਦਿਨ ਹੋਇਆ ਹੋਣਾ ਜੇ ਸੂਈ ਨੂੰ।
ਠੀਕ ਆ। ਲਓ ਜੀ, ਤਾਜੀ ਸੂਈ ਆ, ਤਿੰਨ ਤੋਂ ਚਾਰ ਦਿਨ ਦੇ ਆਸ-ਪਾਸ ਟਾਈਮ ਹੋਇਆ ਵਾ।
ਹਾਂਜੀ ਹਾਂਜੀ। ਤੇ ਹਾਂਜੀ ਹਾਂਜੀ।
ਮਗਰਲੇ ਥਣ ਦੀ ਤਿਲ ਆ ਵੀਰ?
ਮਗਲੇ ਥਾਂ ਦੀ ਤਿਲ ਜੇ।
ਠੀਕ ਹੈ, ਬਹਿਣੀ ਵਾਲਾ ਕਿ ਦੂਜਾ?
ਇਹ ਨਹੀਂ ਨਹੀਂ, ਉਹ ਕਬੈਣੀ ਵਾਲਾ ਦੂਜਾ।
ਠੀਕ ਆ ਜੀ, ਇੱਕ ਬਹਿਣੀ ਵਾਲੇ ਸਾਈਡ ਦਾ ਜਿਹੜਾ ਥਣ ਤਿਲ ਜੇ।
ਹਾਂਜੀ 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 ਹਾਂਜੀ।
ਤੇ ਦੁੱਧ ਬਾਈ ਜੀ ਇਹਦੇ ਕੋਲ?
ਦੁੱਧ ਵੀਰ ਜੀ ਅਜੇ ਤੇ ਮੈਂ ਵੀ ਬਣਾਇਆ ਸੀ ਰਾਤੀ, ਬੋਲਾ ਹੀ ਬਣਿਆ ਜੇ, ਤੇ ਅਜੇ ਮੇਰੇ ਹਿਸਾਬ ਦੇ ਨਾਲ ਕੋਈ ਪੰਜ ਛੇ ਕਿਲੋ, ਨਹੀਂ ਨਹੀਂ, ਪੰਜ ਕਿਲੋ ਹੀ ਹੋਣਾ ਜੇ।
ਅੱਛਾ ਜੀ, ਠੀਕ ਆ।
ਤੇ ਇੱਕ ਹੋਰ ਚੱਕਰ ਜੇ, ਇਹਦੇ ਅੰਦਰ ਹੀ ਜੇਰ, ਤੇ ਉਹ ਮੈਂ ਡਾਕਟਰ ਨੂੰ ਸੱਦ ਕੇ ਸਵੇਰੇ ਮੈਂ ਦਵਾਈ ਭਰਾਈ ਜਾਂਦਾ ਵੀ ਜੇਰ ਜੂਰ ਤਾਂ ਹੈ ਨਹੀਂ ਆ, ਤੇ ਟੀਕੇ ਟੂਕੇ ਮੈਂ ਸਵੇਰੇ ਲਵਾ ਕੇ ਤੇ ਸੈੱਟ ਇਹਦਾ ਕੰਮ ਕਰਤਾ ਜੇ।
ਅੱਛਾ ਜੀ। ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ ਵੀਰ ਜੀ, ਜੋ ਗੱਲ ਆਪਾਂ ਮਤਲਬ ਵੀ।
ਲਓ ਜੀ, ਪੰਜ ਕੁ ਲੀਟਰ ਲਾਓ, ਅਜੇ ਬੌਲਾ ਹੀ ਆ।
ਹਾਂਜੀ ਹਾਂਜੀ। ਤੇ ਆਪਾਂ ਜੋ ਸਾਂਭਣ ਵਾਲਾ ਵੀਰ ਜੀ ਕੋਈ ਖੜੇ।
ਤੇ ਚਲੋ ਕੋਈ ਸਾਂਭਣ ਵਾਲਾ ਭਰਾ ਖੜੂਗਾ ਤੇ ਦੁੱਧ ਕਿੰਨਾ ਕੁ ਕਰ ਜੂ ਤੁਹਾਡੇ ਹਿਸਾਬ ਨਾਲ?
ਦੁੱਧ ਵੀਰ ਜੀ ਭਾਵੇਂ ਇਹ ਤੁਹਾਨੂੰ ਪਤਾ ਸੇਵਾ ਦਾ ਹੀ ਹੈ, ਭਾਵੇਂ ਕਿਸੇ ਕੋਲ ਕੋਈ ਸੋਲਾਂ ਸਤਾਰਾਂ ਕਿਲੋ ਚੋਲੇ, ਤੇ ਹੁਣ ਤੇ ਵੀਰ ਜੀ ਜੋ ਕੁਝ ਹੈਗਾ ਜੇ।
ਠੀਕ ਆ ਠੀਕ ਹੈ। ਲਓ ਜੀ, ਹੈ ਚਲੋ ਬਰੀਡ ਦੇ ਵਿੱਚ ਆ ਗਈ, ਕੱਦ ਕਾਠ ਇਹਦਾ ਵੀ ਚੰਗਾ ਵਾ ਤੇ ਚੱਡਾ ਵੀ ਚੰਗਾ ਵਾ, ਤੇ ਦੁੱਧ ਮੌਕੇ ਤੇ ਜਿਹੜਾ ਪੰਜ ਲੀਟਰ ਹੀ ਆ।
ਹਾਂਜੀ ਹਾਂਜੀ।
ਤੇ ਆਹ ਵਾਲਾ ਇਹਦਾ ਜਵਾਕ ਜੇ ਭਾਜੀ, ਬੱਚਾ ਕਿ ਵੱਛੀ?
ਇਹ ਵੀਰ ਜੀ ਵੱਛਾ ਜੇ।
ਠੀਕ ਆ ਜੀ, ਮੇਲ ਕਾਫ ਆ ਗਿਆ ਜੇ ਪਿੱਛੇ ਇਹਦੇ।
ਹਾਂਜੀ ਹਾਂਜੀ।
ਕੱਦ ਕਾਠ ਤੁਸੀਂ ਵੇਖ ਸਕਦੇ ਜੇ, ਐਨ ਬੋਦੀ ਵਾਲੀ ਵਹਿੜ ਆ। ਤੇ ਸੇ ਸੂਆ ਭਾਜੀ?
ਤੇ ਟੋਟਾ ਸੂਆ ਵੀਰ ਜੀ ਮੈਂ ਦੂਸਰਾ ਜੇ, ਇਹਦੇ ਇਹਦੇ ਅੰਦਰ ਟੋਟਾ ਹੈਗਾ ਜੇ, ਥੋੜੀ ਥੋੜੀ ਚਰਬੀ ਮਾਰਦੀ ਜੋ।
ਅੱਛਾ ਜੀ, ਠੀਕ ਆ। ਨਹੀਂ ਚਲੋ ਦੱਸਿਆ ਚੰਗਾ ਹੁੰਦਾ ਵਾ।
ਹਾਂਜੀ, ਤੇ ਉਹ ਮੈਂ ਅੱਜ ਮੈਂ ਪੂਰੀ ਇਹਦੇ ਮੈਂ ਡਾਕਟਰ ਸੱਦ ਕੇ ਨਾ ਨਾਲੇ ਦਾ ਹੀ ਉਹਦਾ ਮੈਂ ਤੁਹਾਨੂੰ ਨੰਬਰ ਦੇ ਦੂੰਗਾ।
ਹਾਂਜੀ, ਠੀਕ ਆ
ਉਹਨੇ ਐ ਸਫਾਈ ਸੂਈ ਕਰਤੀ, ਆਂਦਾ ਵੀ ਅੰਦਰ ਹੈ ਨਹੀਂ ਹੁਣ ਜੇਰ, ਤੇ ਮਾੜੀ ਮੋਟੀ ਤੁਹਾਨੂੰ ਪਤਾ ਹੁਣ, ਤੇ ਟੀਕੇ ਟੂਕੇ ਲਵਾ ਕੇ ਤੇ ਐ ਆਂਦਾ ਇੱਕ ਦੋ ਦਿਨਾਂ ਤੱਕ ਸੈੱਟ ਹੋ ਜਾਊਗੀ।
ਠੀਕ ਆ ਠੀਕ ਆ ਠੀਕ ਆ। ਲਓ ਜੀ, ਦਵਾਈ ਦਵਾਈ ਭਰਾਤੀ ਆ ਵੀਰ ਨੇ। ਠੀਕ ਆ ਠੀਕ ਆ ਜੀ।
ਹਾਂਜੀ।
ਉਹਦੇ ਕਰਕੇ ਹੋ ਸਕਦਾ ਦੁੱਧ ਘੱਟ ਹੋਵੇ, ਨਹੀਂ ਤਾਂ ਇੰਨਾ ਵੈੜ ਨੂੰ ਦੁੱਧ ਕੀ ਜਾਂਦਾ ਪੰਜ ਕੁ ਲੀਟਰ ਨਾ।
ਮੈਂ ਨਾ ਵੀਰ ਜੀ ਕੋਈ ਗੱਲ ਹੀ ਨਹੀਂ ਇਹਦੇ ਦੁੱਧ ਤੇ ਹਾਂਜੀ, ਟੱਕੇ ਚੜੀ ਜਾਊਗੀ ਦੁੱਧ ਤੇ।
ਤੇ ਗਾਂ ਰੁੱਤ ਵੀ ਚਲੋ ਚੰਗੀ ਆ, ਸਟਾਲਾ ਸਟੂਲਾ ਆ ਗਿਆ ਵਾ, ਤੇ ਚਲੋ ਦੁੱਧ ਚੰਗਾ ਕੱਢੀ ਜਾਊਗੀ ਕਰਮ ਵਾਲੀ।
ਹਾਂਜੀ ਹਾਂਜੀ ਹਾਂਜੀ।
ਇੱਧਰਲੀ ਸਾਈਡ ਤੋਂ ਤੁਸੀਂ ਚੈੱਕ ਕਰ ਸਕਦੇ ਜੇ, ਥਣ ਥੁਣ ਜਿਹੜਾ ਇਹਨੂੰ ਵੀ ਗੁਲਾਬੀ ਲੱਗਾ ਵਾ।
ਹਾਂਜੀ ਹਾਂਜੀ।
ਇਹਦਾ ਮੁੱਲ ਭਾਜੀ?
ਮੁੱਲ ਵੀਰ ਜੀ ਜੇ ਤੇ ਆ ਥੋੜਾ ਬਹੁਤਾ ਫਾਲਟ ਨਾ ਹੁੰਦਾ ਤੇ ਭਾਵੇਂ ਇਹਦੇ ਕੁੜੀ ਵੀ ਲੱਖ ਦੀ ਵੇਚਦੇ ਤੇ ਭਾਵੇਂ ਜਿੰਨੇ ਦੀ ਮਰਜ਼ੀ ਭਾਵੇਂ ਕੋਈ ਵੇਚ ਲੇ ਕੋਈ।
ਹਾਂਜੀ। ਨਹੀਂ ਆਹੋ ਜਿੱਡੀ ਹਾਂ, ਕੱਦ ਕਾਠ ਵੀ ਚੰਗਾ ਹੈ ਵੀ ਬਰੀਡ ਦੇ ਵਿੱਚ ਆ।
ਤੇ ਮਤਲਬ ਵੀ ਸੂਈ ਸਵਾਈ ਇਹ ਕਿਹੜੀ ਕੋਈ ਤੋਕੜਿਆ ਕੋਈ।
ਹਾਂਜੀ।
ਤੇ ਹੁਣ ਤੁਸੀਂ ਦੱਸ ਦਿਓ ਕਿੰਨੇ ਕੁ ਦੀ ਦੇ ਦਈਏ?
ਨਹੀਂ, ਹੁਣ ਤੇ ਫਿਰ ਜਾਇਜ਼ ਹੀ ਕਰਨਾ ਪੈਣਾ ਜੇ।
ਦੇ ਦਈਏ ਵੀ ਵੀਹ ਹਜ਼ਾਰ ਦੀ?
ਕਰ ਦਈਏ ਜਾਇਜ਼।
ਕਿੰਨੇ ਦੀ ਦੇ ਦਈਏ?
ਕਰ ਦੋ ਹਾਂ ਨਾ ਜਿੰਨੇ ਕੁ ਦੀ ਚੰਗੀ ਲੱਗਦੀ।
ਵੀਰ ਜੀ ਜਿਹੜੀ ਹਾਂ ਨਾ ਜਿਹੜੀ ਦੇਣੀ ਆ ਨਾ ਵੀਰ ਜੀ, ਹੁਣ ਸੋਲਾਂ ਹਜ਼ਾਰ ਦੀ ਦੇਵਾਂਗੇ।
ਹਾਂਜੀ। ਠੀਕ ਆ।
ਹਾਂਜੀ ਵੀਰ ਜੀ, ਉਹੀ ਫੋਨ ਲਾਵੇ ਜਿਹਨੇ ਲੈਣੀ ਹੈ।
ਅੱਛਾ ਜੀ।
ਤੇ ਜੇ ਵੇਚੀ ਠੀਕ ਹੈ, ਨਹੀਂ ਤੇ ਆਪਾਂ ਫਿਰ ਇਹਨੂੰ ਸਾਂਭਾਂਗੇ ਤੇ ਆਰਾਮ ਨਾਲ ਦੁੱਧ ਕਰਕੇ ਕੋਈ ਸੋਲਾਂ ਸਤਾਰਾਂ ਕਿਲੋ ਦੇ ਆਰਾਮ ਨਾਲ ਇਹਨੂੰ ਘਰੇ ਟਕਾ ਕੇ ਚੋਵਾਂਗੇ।
ਠੀਕ ਆ।
ਇੰਨੇ ਦਾ ਕੀ ਅਸੀਂ ਇੰਨੇ ਦਾ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ, ਦੇਈ ਜਾਣਾ ਦੁੱਧ ਇਹਨਾਂ ਹੀ, ਜਿੱਦਾਂ ਕੱਦ ਕਾਠ ਹੈ, ਬਰੀਡ ਦੇ ਵਿੱਚ ਆ, ਥਣ ਭਾਂਡਾ ਵੀ।
ਹਾਂਜੀ ਹਾਂਜੀ ਵੀਰ ਜੀ, ਇੰਨੇ ਦਾ ਤੁਹਾਨੂੰ ਪਤਾ ਕੀ ਇਹ ਤਾਜ਼ੀ ਸੂਈ ਆ, ਇਹਨੂੰ ਕਿਹੜਾ ਵੀ ਮਤਲਬ ਵੀ ਮੈਂ ਅੱਜ ਚੈੱਕ ਜੋ ਕਰਵਾ ਲਈ, ਡਾਕਟਰ ਦਾ ਜੇਰ ਅੰਦਰ ਹੈ ਨਹੀਂ ਆ, ਤੇ ਉਹ ਦਵਾਈ ਦੂਈ ਐ ਰਖਾਤੀ ਜਾਂਦਾ, ਇੱਕ ਦੋ ਦਿਨਾਂ ਤੱਕ ਸਾਫ਼ ਹੋ ਜਾਊਗੀ ਤੇ ਫਿਰ ਆਪੇ ਦੁੱਧ ਤੇ ਚੜ ਜਾਊਗੀ।
ਅੱਛਾ ਜੀ। ਠੀਕ ਜੀ, ਠੀਕ ਆ।
ਤੇ ਚਾਰੂ ਚੂਰੂ ਵੀਰ ਜੀ ਫੁੱਲ ਜੇ।
ਬਿਲਕੁਲ ਬਿਲਕੁਲ ਜੀ।
ਤੇ ਸੂਈ ਨੂੰ ਵੀਰ ਜੀ ਅੱਜ ਮਰ ਕੇ ਮੈਂ ਜਾਂ ਚੌਥਾ ਜਾਂ ਪੰਜਵਾਂ ਪੰਜਵਾਂ ਦਿਨ ਸੂਈ ਨੂੰ ਹੋਇਆ ਹੋਊਗਾ।
ਠੀਕ ਆ, ਨਹੀਂ ਰਾਜੀ ਰੂਜੀ ਇਹ ਕਰਮ ਵਾਲੀ। ਠੀਕ ਆ।
ਹਾਂਜੀ ਹਾਂਜੀ ਵੀਰ ਜੀ।
ਲਓ ਜੀ, ਪੰਜ ਕੁ ਦਿਨ ਦੇ ਆਸ-ਪਾਸ ਤੁਸੀਂ ਮੰਨ ਕੇ ਚੱਲੋ। ਤੇ ਵਹਿੜ ਸਾਂਭਣ ਵਾਲੀ ਹੈ ਤੇ ਰੇਟ ਬਾਈ ਨੇ ਬਿਲਕੁਲ ਜਿਹੜਾ ਵੱਛੀਆਂ ਵਾਲਾ ਹੀ ਪਾਤਾ, ਤੋਕੜਾਂ ਵਾਲਾ ਹੀ ਨਾ।
ਸਾਂਭਣ ਵਾਲੀ ਜੇ, ਉਹੀ ਵੀਰ ਵੀਰ ਖੜੇ ਨੇ। ਮੈਂ ਨਾ ਤੋਕੜਾਂ ਵਾਲਾ ਹੀ ਆ ਤੇ ਵੀਰ ਜੀ ਐ ਵੇਖੋ ਵਧੀਆ ਜੀ।
ਠੀਕ ਆ। ਲਓ ਜੀ, ਹੈ ਸੱਜਰ ਸੂਈ ਆ ਤੇ ਰੇਟ ਵੀਰ ਨੇ ਤੋਕੜਾਂ ਵਾਲਾ।
ਤੇ ਦੁੱਧ ਵੀਰ ਜੀ ਬਸ ਕਿ ਸਾਂਭਦਾ ਜੇ ਕੋਈ ਚੰਗੀ।
ਤੇ ਥੋੜੀਆਂ ਬਹੁਤੀਆਂ ਧਾਰਾਂ ਨਹੀਂ ਆਉਂਦੀਆਂ ਮਗਰਲੇ ਥਣ 'ਚ?
ਨਹੀਂ ਨਹੀਂ ਵੀਰ ਜੀ, ਮਗਰਲੇ ਚ ਨਹੀਂ ਜੰਮਦੀਆਂ।
ਅੱਛਾ ਜੀ।
ਉਹ ਮਤਲਬ ਵੀ ਇਤਨਾ ਸਖਤਾ ਜਿਹਾ ਹੀ ਹੋ ਗਿਆ ਥਣ।
ਚਲੋ ਕੋਈ ਵੀਰ ਭਰਾ ਜਾ ਕੇ ਇਲਾਜ ਕਰਾ ਸਕਦਾ ਤੇ ਨਾ ਚੱਲ ਵੀ ਸਕਦਾ।
ਉਹ ਜਿਹੜਾ ਕੋਈ ਇਲਾਜ ਕਰ ਲੇ ਤੇ ਭਾਵੇਂ ਕੋਈ ਜਿਸ ਤਰ੍ਹਾਂ ਮਰਜ਼ੀ ਕਰਕੇ ਚਲਾ ਲੇ।
ਲਓ ਜੀ, ਬਿਲਕੁਲ ਰੇਟ ਜਿਹੜਾ ਜਾਇਜ਼ ਪਾਤਾ ਉਹ ਵੀਰ ਨੇ।
ਹਾਂਜੀ ਹਾਂਜੀ। ਤੇ ਜਿੱਦਾਂ ਮਰਜ਼ੀ ਵੀਰ ਜੀ ਵੀਰ ਜੀ ਜੇ ਦਸ ਕਿਲੋ ਵੀ ਦੁੱਧ ਦਈ ਗਈ ਤੇ ਐਨੇ ਡੱਕੇ ਚਾੜੀ ਜਾਣੇ ਆ ਇਹਨੇ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ। ਡੱਕੇ ਚੜੀ ਜਾਣੇ ਆ, ਕੋਈ ਗੱਲ ਨਹੀਂ।
ਤੇ ਇੰਨੇ ਦਾ ਵੀਰ ਜੀ ਕੀ ਆਉਣ ਡਿਆ ਜੋ। ਤੇ ਫਿਰ ਸੱਜਰ ਸੂਈ ਇਹ ਕਿਹੜੀ ਵੀ ਕੋਈ ਤੋਕੜ ਆ।
ਹਾਂਜੀ।
ਤੇ ਸੱਜਰ ਸੂਈ ਇਹ ਚੌਥਾ ਪੰਜਵਾਂ ਦਿਨ ਸੂਈ ਨਹੀਂ ਅਜੇ, ਭਾਵੇਂ ਕੋਈ ਬੋਲਾ ਬਣਾ ਕੇ ਲੈ ਜੇ ਇਹ।
ਬਿਲਕੁਲ ਬਿਲਕੁਲ। ਨਹੀਂ, ਦੁੱਧ ਨਾਲੇ ਇਹਨਾਂ ਦਾ ਗਾੜੇ ਗਾੜ ਗਾੜ ਜ਼ਿਆਦਾ ਹੁੰਦੀ ਨਾ।
ਹਾਂਜੀ ਹਾਂਜੀ, ਭਾਵੇਂ ਕੋਈ ਬੋਲਾ ਬੋਲਾ ਬਣਾ ਕੇ ਲੈ ਜੇ।
ਠੀਕ ਆ। ਲਓ ਜੀ, ਬੌਲਾ ਹੀ ਬਣਦਾ ਵਾ ਜੇ।
ਆਹ ਵੇਖੋ, ਆਹ ਮਗਰਲੇ ਥਾਂ ਦੇ ਵਿੱਚੋਂ ਇਸ ਤਰ੍ਹਾਂ ਦਾ ਨਿਕਲਦਾ ਜੇ।
ਠੀਕ ਆ।
ਉਹ ਉਹ ਦੂਜਾ ਮਾਰਾ ਹੋਇਆ ਨਾ, ਆਹ ਵੇਖੋ ਫਰਕ
ਅੱਛਾ ਜੀ। ਨਹੀਂ, ਜੇ ਨਿਕਲਦਾ ਤਾਂ ਫਿਰ ਤੇ ਮੇਰੇ ਨਾਲ ਚੱਲ ਜੂ।
ਜੇ ਕੋਈ ਮਿਹਨਤ ਕਰੇ ਤੇ ਚੱਲ ਵੀ ਸਕਦਾ ਜੀ।
ਚੱਲ ਵੀ ਸਕਦਾ।
ਹਾਂਜੀ, ਚੱਲ ਵੀ ਸਕਦਾ ਜੀ।
ਠੀਕ ਆ, ਠੀਕ ਆ। ਲਓ ਜੀ, ਚੱਲਦਾ ਹੈਗਾ ਜੀ ਵੈਸੇ।
ਹਾਂਜੀ ਹਾਂਜੀ। ਤੇ ਪਰ ਆਪਾਂ ਤਿੰਨਾਂ ਦੀ, ਹਾਂਜੀ ਫਿਰ ਆਪਾਂ,
ਬਾਕੀ ਤਿਲ ਕਰਕੇ ਵੀਰ ਨੇ ਦੇਣੀ ਆ। ਤੇ ਜੇ ਕੋਈ ਇਲਾਜ ਕਰਾ ਸਕਦਾ ਮੇਰੇ ਨਾਲ ਆਵੇ, ਆਉਣ ਦਿਆ ਵਾ ਨਾ ਦੁੱਧ ਜਿਹਾ ਥਣਾਂ ਚੋਂ।
ਹਾਂਜੀ ਹਾਂਜੀ, ਤੇ ਆਪਾਂ ਦੇਣੀ ਤੇ ਤਿੰਨ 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 ਥਣ ਵੀਰ ਜੀ ਐ ਵਧੀਆ ਵੀਰ ਜੀ, ਮੋਗੇ ਵਰਗੇ ਜੇ।
ਠੀਕ ਆ। ਲਓ ਜੀ, ਚੱਲ ਸਕਦਾ ਜੇ, ਬਿਲਕੁਲ ਹੀ ਨਾਰਮਲ ਰੇਟ ਆ। ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਲਓ ਵੀਰ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।